ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਅੱਜ ਆਪਾਂ ਗੱਲ ਕਰਾਂਗੇ ਮੇਥੀ ਦੇ ਉੱਪਰ। ਕੀ ਮੇਥੀ ਸੱਚਮੁੱਚ ਸਾਡੇ ਟੈਸਟੋਸਟੇਰੋਨ ਨੂੰ ਵਧਾਉਂਦੀ ਹੈ? ਕੀ ਇਹ ਸਾਡੀ ਸੈਕਸੁਅਲ ਡਰਾਈਵ ਤੇ ਸਾਡੇ ਸਪਰਮ ਦੀ ਕੁਆਲਿਟੀ ਨੂੰ ਸੁਧਾਰ ਸਕਦੀ ਹੈ? ਜੇ ਤੁਸੀਂ ਲੋ ਟੈਸਟੋਸਟੇਰੋਨ, ਫਟੀਗ ਜਾਂ ਇਰੈਕਟਾਈਲ ਡਿਸਫੰਕਸ਼ਨ ਦੇ ਨਾਲ ਜੂਝ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ। ਅੱਜ ਅਸੀਂ ਸਾਇੰਟੀਫਿਕ ਪ੍ਰੂਫ ਦੇ ਆਧਾਰ ਤੇ ਗੱਲ ਕਰਾਂਗੇ ਕਿ ਮੇਥੀ ਸਾਡੇ ਟੈਸਟੋਸਟੇਰੋਨ ਤੇ ਸਾਡੀ ਸੈਕਸੁਅਲ ਹੈਲਥ ਨੂੰ ਕਿਵੇਂ ਇੰਪਰੂਵ ਕਰ ਸਕਦੀ ਹੈ ਤੇ ਇਸ ਨੂੰ ਅਸੀਂ ਕਿਵੇਂ ਯੂਜ਼ ਕਰਨਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂ, ਸਭ ਤੋਂ ਪਹਿਲਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਸਕੇ। ਮੇਥੀ ਦੇ ਵਿੱਚ ਕੀ ਹੁੰਦਾ? ਮੇਥੀ ਦੇ ਵਿੱਚ ਬਹੁਤ ਸਾਰੇ ਨੈਚੁਰਲ ਕੰਪੋਨੈਂਟ ਹੁੰਦੇ ਨੇ ਜੋ ਸਾਡੇ ਹਾਰਮੋਨਸ ਨੂੰ ਬੈਲੈਂਸ ਕਰਨ ਦੇ ਵਿੱਚ ਹੈਲਪ ਕਰਦੇ ਨੇ। ਸਭ ਤੋਂ ਪਹਿਲਾਂ ਹੈਗਾ ਫੈਨੂਗ੍ਰੀਕ ਸਪੋਨੋਨਿਸ, ਇਹ ਸਾਡੇ ਟੈਸਟੋਸਟੇਰੋਨ ਲੈਵਲ ਨੂੰ ਬੂਸਟ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ। ਦੂਸਰਾ ਹੈਗਾ ਡਾਇਓਸੈਗੇਨਿਨ, ਜੋ ਕਿ ਸਟੀਰੋਇਡ ਲਾਈਕ ਇਫੈਕਟ ਰੱਖਦਾ ਹੈਗਾ, ਜਿਸ ਦੇ ਨਾਲ ਸਾਡੇ ਮਸਲ ਦੀ ਗਰੋਥ ਹੁੰਦੀ ਹੈ ਤੇ ਸਾਡੇ ਲਿਬਿਡੋ ਦੇ ਵਿੱਚ ਵਾਧਾ ਹੁੰਦਾ ਹੈਗਾ। ਤੀਸਰਾ ਹੈਗਾ ਐਲਆਰਜੀਨਾਈਨ, ਜੋ ਕਿ ਸਾਡੀ ਬਾਡੀ ਦੇ ਵਿੱਚ ਨਾਈਟ੍ਰਿਕ ਆਕਸਾਈਡ ਦੀ ਪ੍ਰੋਡਕਸ਼ਨ ਨੂੰ ਵਧਾ ਕੇ ਇਰੈਕਸ਼ਨ ਅਤੇ ਬਲੱਡ ਸਰਕੂਲੇਸ਼ਨ ਨੂੰ ਬਿਹਤਰ ਕਰਦਾ ਹੈਗਾ। ਚੌਥਾ ਹੈਗਾ ਜ਼ਿੰਕ, ਮੈਗਨੀਸ਼ੀਅਮ ਤੇ ਆਇਰਨ, ਜੋ ਕਿ ਸਾਡੇ ਸਪਰਮ ਦੀ ਕੁਆਲਿਟੀ ਅਤੇ ਮੋਟਿਲਿਟੀ ਦੇ ਵਿੱਚ ਸੁਧਾਰ ਕਰਦੇ ਨੇ। ਤੁਸੀਂ ਮੇਥੀ ਨੂੰ 4 ਤੋਂ 6 ਹਫ਼ਤੇ ਰੈਗੂਲਰ ਯੂਜ਼ ਕਰਦੇ ਹੋ, ਇਸ ਦੇ ਨਾਲ ਤੁਹਾਡੀ ਸੈਕਸੁਅਲ ਹੈਲਥ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਆਵੇਗੀ। ਹੁਣ ਗੱਲ ਕਰਦੇ ਹਾਂ ਮੇਥੀ ਸਾਡੇ ਟੈਸਟੋਸਟੇਰੋਨ ਲੈਵਲ ਅਤੇ ਸਾਡੀ ਸੈਕਸੁਅਲ ਹੈਲਥ ਦੇ ਵਿੱਚ ਕਿਵੇਂ ਮਦਦ ਕਰਦੀ ਹੈ। ਫਸਟ ਹੈਗਾ ਟੈਸਟ ਬੂਸਟਿੰਗ ਇਫੈਕਟ। ਮੇਥੀ SHBG, sex hormone binding globulin, ਘਟਾ ਕੇ ਸਾਡੇ ਫ੍ਰੀ ਟੈਸਟੋਸਟੇਰੋਨ ਨੂੰ ਵਧਾਉਂਦੀ ਹੈ। ਜੇਕਰ ਸਾਡੀ ਬਾਡੀ ਦੇ ਵਿੱਚ SHBG ਦੀ ਮਾਤਰਾ ਵੱਧ ਜਾਵੇ, ਉਸ ਦੇ ਨਾਲ ਸਾਡਾ ਜਿਹੜਾ ਟੈਸਟੋਸਟੇਰੋਨ ਸਾਡੀ ਬਾਡੀ ਦੇ ਵਿੱਚ ਕਮਜ਼ੋਰ ਹੋ ਜਾਂਦਾ ਹੈਗਾ, ਜਿਸ ਦੇ ਕਰਕੇ ਸਾਨੂੰ ਸੈਕਸੁਅਲ ਪ੍ਰੋਬਲਮਸ ਆਉਂਦੀਆਂ। ਸਾਇੰਸ ਕਹਿੰਦੀ ਹੈ ਕਿ ਫੈਨੂਗ੍ਰੀਕ ਐਕਸਟ੍ਰੈਕਟ 500 mg ਲੈਣ ਨਾਲ 12% ਤੱਕ ਤੁਹਾਡਾ ਟੈਸਟੋਸਟੇਰੋਨ ਲੈਵਲ ਅਪ ਹੋ ਸਕਦਾ ਹੈ। ਸੈਕੰਡ ਹੈਗਾ ਸਪਰਮ ਕੁਆਲਿਟੀ ਤੇ ਲਿਬਿਡੋ ਨੂੰ ਵਧਾਉਣ ਦੇ ਵਿੱਚ ਮਦਦ। ਮੇਥੀ ਸਪਰਮ ਦੀ ਕੁਆਲਿਟੀ, ਮੋਟਿਲਿਟੀ ਤੇ ਮੋਰਫੋਲੋਜੀ ਨੂੰ ਸੁਧਾਰਨ ਦੇ ਵਿੱਚ ਹੈਲਪ ਕਰਦੀ। ਜਿਹੜੇ ਲੋਕ ਲੋ ਲਿਬਿਡੋ ਦੇ ਨਾਲ ਜੂਝ ਰਹੇ ਨੇ, ਜੇਕਰ ਉਹ ਮੇਥੀ ਨੂੰ 4 ਤੋਂ 6 ਹਫ਼ਤੇ ਯੂਜ਼ ਕਰਨ ਤਾਂ ਉਹ ਇਸ ਦੇ ਵਿੱਚ ਇੰਪਰੂਵਮੈਂਟ ਮਹਿਸੂਸ ਕਰ ਸਕਦੇ ਹਨ। ਥਰਡ ਹੈਗਾ ਨਾਈਟ੍ਰਿਕ ਆਕਸਾਈਡ ਪ੍ਰੋਡਕਸ਼ਨ ਅਤੇ ਇਰੈਕਸ਼ਨ ਫੰਕਸ਼ਨ ਦੇ ਵਿੱਚ ਮਦਦ। ਮੇਥੀ ਸਾਡੇ ਬਲੱਡ ਦੇ ਵਿੱਚ ਨਾਈਟ੍ਰਿਕ ਆਕਸਾਈਡ ਨੂੰ ਵਧਾ ਕੇ ਬਲੱਡ ਸਰਕੂਲੇਸ਼ਨ ਦੇ ਵਿੱਚ ਸੁਧਾਰ ਕਰਦੀ ਹੈ। ਜਿਹੜੇ ਲੋਕ ਇਰੈਕਟਾਈਲ ਡਿਸਫੰਕਸ਼ਨ ਦੇ ਨਾਲ ਜੂਝ ਰਹੇ ਹਨ ਤੇ ਉਹਨਾਂ ਦੇ ਲਈ ਇਹ ਬਹੁਤ ਹੀ ਲਾਭਕਾਰੀ ਹੋ ਸਕਦੀ ਹੈ। ਮੇਥੀ ਟੈਸਟੋਸਟੇਰੋਨ ਅਤੇ ਸਾਡੇ ਸੈਕਸੁਅਲ ਹੈਲਥ ਦੇ ਵਿੱਚ ਕਿਵੇਂ ਹੈਲਪ ਕਰਦੀ? ਫਸਟ ਹੈਗਾ ਟੈਸਟੋਸਟੇਰੋਨ ਬੂਸਟਿੰਗ ਇਫੈਕਟ। ਮੇਥੀ SHBG, sex hormone binding globulin ਨੂੰ ਘਟਾ ਕੇ ਸਾਡੇ ਫ੍ਰੀ ਟੈਸਟੋਸਟੇਰੋਨ ਨੂੰ ਵਧਾਉਂਦੀ। ਜੇਕਰ ਸਾਡੀ ਬਾਡੀ ਦੇ ਵਿੱਚ SHBG ਦੀ ਮਾਤਰਾ ਵੱਧ ਜਾਵੇ, ਇਹ ਸਾਡੇ ਬਾਡੀ ਦੇ ਵਿੱਚ ਫ੍ਰੀ ਟੈਸਟੋਸਟੇਰੋਨ ਨੂੰ ਕਮਜ਼ੋਰ ਕਰ ਦਿੰਦੀ। ਸਾਇੰਸ ਕਹਿੰਦੀ ਹੈ ਕਿ ਜੇਕਰ ਤੁਸੀਂ ਫੈਨੂਗ੍ਰੀਕ ਐਕਸਟ੍ਰੈਕਟ ਨੂੰ 500 mg daily use ਕਰਦੇ ਹੋ, ਇਸ ਦੇ ਨਾਲ ਤੁਹਾਡੀ ਸੈਕਸੁਅਲ ਹੈਲਥ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਆਵੇ। ਸਪਰਮ ਕੁਆਲਿਟੀ ਤੇ ਲਿਬਿਡੋ ਦੇ ਵਿੱਚ ਮਦਦ। ਮੇਥੀ ਸਪਰਮ ਕੁਆਲਿਟੀ ਤੇ ਮੋਟਿਲਿਟੀ ਤੇ ਮੋਰਫੋਲੋਜੀ ਦੇ ਵਿੱਚ ਸੁਧਾਰ ਕਰਦੀ ਹੈ। ਜੋ ਲੋਕ ਲਿਬਿਡੋ ਦੀ ਪ੍ਰੋਬਲਮ ਦੇ ਨਾਲ ਜੂਝ ਰਹੇ ਹਨ, ਮੇਥੀ ਉਹਨਾਂ ਦੇ ਲਈ ਬਹੁਤ ਹੀ ਲਾਭਕਾਰੀ ਹੋ ਸਕਦੀ ਹੈ। ਥਰਡ ਹੈਗਾ ਨਾਈਟ੍ਰਿਕ ਆਕਸਾਈਡ ਅਤੇ ਇਰੈਕਸ਼ਨ ਫੰਕਸ਼ਨ ਨੂੰ ਇੰਪਰੂਵ ਕਰਨ ਦੇ ਵਿੱਚ ਮਦਦ ਕਰਨਾ। ਮੇਥੀ ਸਾਡੀ ਬਾਡੀ ਦੇ ਵਿੱਚ ਨਾਈਟ੍ਰਿਕ ਆਕਸਾਈਡ ਦੇ ਲੈਵਲ ਨੂੰ ਵਧਾ ਕੇ ਬਲੱਡ ਸਰਕੂਲੇਸ਼ਨ ਦੇ ਵਿੱਚ ਸੁਧਾਰ ਕਰਦੀ ਹੈ। ਇਹ ਉਹਨਾਂ ਦੇ ਲਈ ਬਹੁਤ ਜ਼ਿਆਦਾ ਲਾਭਕਾਰੀ ਹੋ ਸਕਦੀ ਹੈ ਜਿਨ੍ਹਾਂ ਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆ ਰਹੀ ਹੈ।
ਹੁਣ ਗੱਲ ਕਰਦੇ ਹਾਂ ਕਿ ਸਾਨੂੰ ਮੇਥੀ ਨੂੰ ਕਿਵੇਂ ਯੂਜ਼ ਕਰਨਾ ਚਾਹੀਦਾ ਹੈ। ਫਸਟ ਤਰੀਕਾ ਹੈਗਾ, ਤੁਸੀਂ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ 5 ਤੋਂ 10 ਗ੍ਰਾਮ ਮੇਥੀ ਦਾਣੇ ਨੂੰ ਪਾ ਕੇ ਰੱਖ ਦਿਓ ਤੇ ਮਾਰਨਿੰਗ ਖਾਲੀ ਪੇਟ ਉਸ ਪਾਣੀ ਨੂੰ ਪੀ ਲਵੋ। ਸੈਕੰਡ ਤਰੀਕਾ ਉਹਨਾਂ ਦੇ ਲਈ ਆ ਜਿਨ੍ਹਾਂ ਨੂੰ ਮੇਥੀ ਦਾਣੇ ਤੋਂ ਡਰ ਲੱਗਦਾ ਕਿ ਇਹ ਸਾਡੇ ਵਿੱਚ ਗਰਮੀ ਨਾ ਪੈਦਾ ਕਰ ਦੇ। ਤੁਸੀਂ ਕਰਨਾ ਕੀ ਹੈ, 5 ਤੋਂ 10 ਗ੍ਰਾਮ ਮੇਥੀ ਪਾਊਡਰ ਨੂੰ ਲੈਣਾ ਗਾ, ਜਾਂ ਲੈਮਨ ਵਾਟਰ ਦੇ ਵਿੱਚ ਪਾ ਕੇ ਪੀਣਾ, ਜਾਂ ਫਿਰ ਤੁਸੀਂ ਨੇ ਦਹੀਂ ਦੇ ਵਿੱਚ ਮਿਕਸ ਕਰਕੇ ਇਸ ਨੂੰ ਖਾ ਲੈਣਾ ਗਾ। ਇਸ ਦੇ ਨਾਲ ਤੁਹਾਨੂੰ ਗਰਮੀ ਨਹੀਂ ਪਵੇਗੀ। ਤੀਸਰਾ ਤਰੀਕਾ ਹੈਗਾ, ਤੁਸੀਂ ਫੈਨੂਗ੍ਰੀਕ ਐਕਸਟ੍ਰੈਕਟ ਦੇ ਕੈਪਸੂਲ ਨੂੰ ਵੀ ਯੂਜ਼ ਕਰ ਸਕਦੇ ਹੋ, ਜੋ ਕਿ 500 mg ਤੋਂ ਲੈ ਕੇ 600 mg ਦੇ ਵਿੱਚ ਕਿਸੇ ਵੀ ਮੈਡੀਕਲ ਸ਼ਾਪ ਤੋਂ ਤੁਹਾਨੂੰ ਮਿਲ ਸਕਦੇ ਨੇ। ਇਹ ਉਹਨਾਂ ਦੇ ਲਈ ਤਰੀਕਾ ਹੈਗਾ ਜਿਹੜੇ ਨੈਚੁਰਲ ਤਰੀਕੇ ਦੇ ਨਾਲ ਮੇਥੀ ਨੂੰ ਨਹੀਂ ਖਾਣਾ ਚਾਹੁੰਦੇ। ਹੁਣ ਗੱਲ ਕਰਦੇ ਹਾਂ ਸਾਵਧਾਨੀਆਂ ਤੇ ਸਾਈਡ ਇਫੈਕਟ ਦੇ ਬਾਰੇ। ਓਵਰਡੋਜ਼ ਨਾ ਲਵੋ, ਜਿਸ ਦੇ ਕਰਕੇ ਤੁਹਾਨੂੰ ਐਸਿਡਿਟੀ ਹੋ ਸਕਦੀ ਹੈ, ਤੁਹਾਡਾ ਸਟਮਕ ਅਪਸੈਟ ਹੋ ਸਕਦਾ ਤੇ ਤੁਹਾਡੀ ਬਾਡੀ ਦੇ ਵਿੱਚ ਗਰਮੈਸ਼ ਹੋ ਸਕਦੀ ਹੈ। ਦੂਸਰਾ ਸਾਈਡ ਇਫੈਕਟ ਹੈਗਾ ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਮਤਲਬ ਕਿ ਜਿਨ੍ਹਾਂ ਦੀ ਸ਼ੂਗਰ ਲੈਵਲ ਡਾਊਨ ਹੋ ਜਾਂਦੀ ਹੈ। ਮੇਥੀ ਸਾਡੇ ਬਲੱਡ ਦੇ ਵਿੱਚ ਸ਼ੂਗਰ ਲੈਵਲ ਨੂੰ ਡਾਊਨ ਕਰ ਦਿੰਦੀ ਹੈ, ਸੋ ਇਸ ਕਰਕੇ ਜਿਨ੍ਹਾਂ ਦਾ ਸ਼ੂਗਰ ਲੈਵਲ ਪਹਿਲਾਂ ਹੀ ਡਾਊਨ ਹੁੰਦਾ ਹੈ, ਉਹ ਇਸ ਨੂੰ ਨਾ ਯੂਜ਼ ਕਰਨ। ਤੀਸਰਾ ਸਾਈਡ ਇਫੈਕਟ ਉਹਨਾਂ ਨੂੰ ਹੋ ਸਕਦਾ ਜਿਨ੍ਹਾਂ ਦਾ ਖੂਨ ਬਹੁਤ ਜ਼ਿਆਦਾ ਗਾੜ੍ਹਾ ਤੇ ਖੂਨ ਨੂੰ ਪਤਲੇ ਕਰਨ ਦੀਆਂ ਮੈਡੀਸਨ ਖਾ ਰਹੇ ਨੇ, ਉਹ ਮੇਥੀ ਦਾ ਯੂਜ਼ ਬਿਲਕੁਲ ਵੀ ਨਾ ਕਰਨ। ਹੁਣ ਤਾਂ ਤੁਹਾਨੂੰ ਸਾਰੀ ਜਾਣਕਾਰੀ ਮਿਲ ਚੁੱਕੀ ਹੈ, ਹੁਣ ਤਾਂ ਤੁਹਾਨੂੰ ਯਕੀਨ ਹੋ ਗਿਆ ਕਿ ਜਿਹੜੀ ਮੇਥੀ ਹੈਗੀ ਇੱਕ ਬਹੁਤ ਤਕੜਾ ਪਾਵਰਫੁਲ ਨੈਚੁਰਲ TESTOSTERONE BOOSTER ਹੈ, ਜੋ ਤੁਹਾਡੇ ਸਟੈਮਿਨਾ, ਤੁਹਾਡੀ ਸੈਕਚੁਅਲ ਹੈਲਥ ਨੂੰ ਇੰਪਰੂਵ ਕਰ ਸਕਦਾ ਗਾ। ਜੇਕਰ ਤੁਸੀਂ ਮੇਥੀ ਨੂੰ 4 ਤੋਂ 6 ਹਫ਼ਤੇ ਤੱਕ ਰੈਗੂਲਰ ਯੂਜ਼ ਕਰਦੇ ਹੋ, 101% ਇਹ ਤੁਹਾਡੀ ਸੈਕਚੁਅਲ ਹੈਲਥ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਲੈ ਕੇ ਆਵੇਗੀ। ਮੇਥੀ ਇੱਕ ਨੈਚੁਰਲ TESTOSTERONE BOOSTER ਹੈ, ਜਿਹੜਾ ਕਿ ਹੌਲੀ ਹੌਲੀ ਰਿਜ਼ਲਟ ਦਿੰਦਾ ਹੈਗਾ 4 ਤੋਂ 6 ਹਫ਼ਤੇ ਤੱਕ ਜੇ ਤੁਸੀਂ ਇਸ ਨੂੰ ਯੂਜ਼ ਕਰਦੇ ਹੋ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਆਪਣੇ ਫਰੈਂਡ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ।